ਪਰਮਾਨੈਂਟਲੀ ਇੱਦਾਂ ਮੰਨ ਲਓ ਕੋਈ ਕਲਰਕ ਲੱਗਿਆ, ਸੰਡੇ ਦੀ ਛੁੱਟੀ ਹੋਵੇ, ਕੋਈ ਕਚਹਿਰੀਆਂ 'ਚ ਲੱਗਿਆ, ਸੰਡੇ ਦੀ ਛੁੱਟੀ ਹੈ।
ਹਾਂਜੀ। ਬਿਲਕੁਲ, ਸੈਟਰਡੇ ਸੰਡੇ ਛੁੱਟੀ ਕਚਹਿਰੀ ਤੋਂ ਦੋ ਦੋ ਦਿਨ।
ਹੈ ਨਾ, ਸਾਡੀ ਕੋਈ ਸੈਟਰਡੇ ਸੰਡੇ ਛੁੱਟੀ ਨਹੀਂ ਹੈ ਵੀਰ ਜੀ। ਹਾਂ, ਕੋਈ ਛੁੱਟੀ ਨਹੀਂ ਹੈ ਬਾਈ।
ਇੱਕ ਛੁੱਟੀ ਨਹੀਂ ਤੁਹਾਨੂੰ? ਨਹੀਂ, ਇਹ ਚੀਜ਼ ਮੈਂ ਬੜੀ ਦੇਖੀ ਆ, ਜਿਵੇਂ ਹੁਣ ਆਪਾਂ ਧੁੱਪ ਦੇ ਵਿੱਚ ਜਾਂਦੇ ਹਾਂ, ਉੱਥੇ ਖੜ੍ਹੇ ਹੁੰਦੇ ਰੋਡ 'ਤੇ, ਬੜਾ ਉਹ ਚੀਜ਼ਾਂ।
ਬਾਈ ਜੀ, ਤੁਸੀਂ ਮੰਨ ਲਓ ਹੁਣ ਤੁਸੀਂ ਹੋ, ਤੁਸੀਂ ਕੋਈ ਪ੍ਰੋਗਰਾਮ ਰੱਖਿਆ ਹੋਇਆ ਕਿ ਕੋਈ ਸਮਾਜਿਕ ਸਮਾਜ ਸੇਵਾ ਦਾ ਪ੍ਰੋਗਰਾਮ ਹੈ ਤੁਹਾਡਾ, ਕੋਈ ਰੈਲੀ ਕੱਢਣੀ ਹੈ, ਡਿਊਟੀ ਕਿਹਦੀ ਹੈ?
ਡਿਊਟੀ ਤੁਹਾਡੀ ਲੱਗ ਜਾਣੀ।
ਸਾਡੀ ਹੈ। ਉਹ ਤੁਹਾਡਾ ਪ੍ਰੋਗਰਾਮ ਸ਼ਾਂਤਮਈ ਹੋਵੇ, ਉਹ ਜ਼ਿੰਮੇਵਾਰੀ ਕਿਹਦੀ ਹੈ? ਸਾਡੀ ਹੈ। ਕੋਈ ਕਮੀ ਪੇਸ਼ੀ ਆ ਗਈ ਤਾਂ ਅਸੀਂ ਜ਼ਿੰਮੇਵਾਰ ਆ ਉਸ ਚੀਜ਼ ਦੇ ਲਈ।
ਉਹ ਕੋਈ ਵੀ ਵੱਡਾ ਫੰਕਸ਼ਨ ਹੁੰਦਾ ਤੁਹਾਨੂੰ ਕੋਈ ਕੁਛ।
ਜ਼ਰੂਰ। ਆਹ ਹੁਣ ਇਲੈਕਸ਼ਨਾਂ ਦਾ ਟਾਈਮ ਚੱਲ ਰਿਹਾ, ਲਾਅ ਐਂਡ ਆਰਡਰ ਸਾਰਾ ਸਾਡੇ ਕੋਲ ਹੈ।
ਹੂੰ। ਹਾਂ, ਹੁਣ ਬਹੁਤ ਨਾਕੇ ਲੱਗੇ ਹੋਏ ਆ ਜਗ੍ਹਾ ਜਗ੍ਹਾ।
ਬਿਲਕੁਲ, ਹਰ ਨਾਲੇ 24/7, ਰਾਤਾਂ ਨੂੰ ਜੋਬ ਹੈ, ਦਿਨ 'ਚ ਜੋਬ ਹੈ, ਕੋਈ ਇੱਕ ਮਿੰਟ ਵੀ ਇਹੋ ਜਿਹਾ ਨਹੀਂ ਵੀ ਪੁਲਿਸ ਜੋਬ ਨਹੀਂ ਕਰ ਰਹੀ। ਤਾਂ ਇਹ ਚੀਜ਼ ਜ਼ਰੂਰ ਆਪਾਂ ਲਿਮੀਟੇਸ਼ਨ ਕਹਿ ਸਕਦੇ ਹਾਂ ਮਹਿਕਮੇ ਦੀ, ਉਹ ਵੀ ਸਿਰਫ ਉਹਨਾਂ ਲਈ ਹੈ ਜਿਹੜੇ ਮੁਲਾਜ਼ਮ ਨੇ।
ਹਾਂਜੀ।
ਲੋਕਾਂ ਦੇ ਪ੍ਰਤੀ ਮੈਂ ਨਹੀਂ ਕਹਿੰਦਾ ਕਿ ਲੋਕਾਂ ਦੀ ਜੋ ਪਰਸੈਪਸ਼ਨ ਆ ਉਹ ਰਹਿਣੀ ਹੈ, ਕਿਉਂਕਿ ਇੱਕ ਅੱਧਾ ਕੋਈ ਕੇਸ ਹੁੰਦਾ ਜਿਹਦੇ ਕਰਕੇ ਕੋਈ ਐਗਜ਼ਾਮਪਲ ਸੈੱਟ ਹੋ ਜਾਂਦੀ ਆ, ਤਾਂ ਉਹ ਚੀਜ਼ ਦੇ ਨਾਲ ਰਿਲੇਟਡ ਗੱਲਾਂ ਬਣ ਜਾਂਦੀਆਂ।